ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ। ਪਲੱਸ ਟੂ ਦਾ ਸਿਲੇਬਸ ਤੇ ਦਸਵੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸਿਲੇਬਸ ਕਰਾ ਰਹੀ ਹਾਂ ਜੀ ਮੈਂ। ਪਲੱਸ ਟੂ ਦਾ ਅੱਜ ਕਰਾਂਗੇ। ਕਵਿਤਾਵਾਂ ਜਿਹੜੀਆਂ ਪਹਿਲੇ ਸਤੰਬਰ ਤੱਕ ਦੀਆਂ ਸੀਗੀਆਂ, ਉਹ ਮੈਂ ਪਹਿਲਾਂ ਕਰਵਾਤੀਆਂ ਸੀ ਤੇ ਅੱਜ ਅਗਲੀਆਂ ਕਵਿਤਾਵਾਂ ਸ਼ੁਰੂ ਕਰਨ ਲੱਗੇ ਹਾਂ। ਕਹਾਣੀਆਂ ਮੈਂ ਸਾਰੀਆਂ ਕਰਾ ਚੁੱਕੀ ਹਾਂ, ਜਿਨ੍ਹਾਂ ਨੇ ਵੀਡੀਓ 'ਚ ਨਹੀਂ ਦੇਖੀਆਂ ਉਹ ਜਾ ਕੇ ਦੇਖ ਸਕਦੇ ਹੋ ਉੱਥੇ। ਧਿਆਨ ਨਾਲ ਸੁਣ ਕੇ ਸਾਰਾ ਸਾਰ ਵਗੈਰਾ ਲਿਖਣਾ, ਜੋ ਵੀ ਸਾਰਾ ਕੁਝ ਕਰਾਇਆ ਹੋਇਆ ਤੇ ਉਹ ਤੁਸੀਂ ਉੱਥੋਂ ਸਿੱਖ ਸਕਦੇ ਹੋ ਸਾਰਾ। ਠੀਕ ਹੈ ਜੀ। ਅੱਜ ਹੁਣ ਕਰਾਂਗੇ ਕਹਾਣ ਕਵਿਤਾਵਾਂ ਸ਼ੁਰੂ। ਕਵਿਤਾਵਾਂ ਦੇ ਵਿੱਚ ਜਿਹੜੀਆਂ ਅੱਗੇ ਰਹਿ ਗਈਆਂ ਉਹ ਉੱਥੋਂ ਹੀ ਸ਼ੁਰੂ ਕਰਾਂਗੇ। ਪਿਆਰਾ ਸਿੰਘ ਸਹਿਰਾਈ ਦੀ ਕਵਿਤਾ ਸ਼ੁਰੂ ਕਰਨ ਜਾ ਰਹੇ ਹਾਂ ਅੱਜ। ਕਵਿਤਾ ਉਹਨਾਂ ਦੀ ਦੋਸਤਾ। ਪਲੱਸ ਟੂ ਦੇ ਵਿੱਚ ਕੱਲਾ ਕੇਂਦਰੀ ਭਾਵ ਆਉਂਦਾ ਕਵਿਤਾ ਦਾ ਤੇ ਛੋਟੇ ਪ੍ਰਸ਼ਨਾਂ ਦੇ ਉੱਤਰ ਆਉਂਦੇ ਨੇ, ਪਰ ਉਹ ਆਪਾਂ ਲਿਖ ਉਦੋਂ ਹੀ ਸਕਦੇ ਹੁੰਨੇ ਆ ਜੇ ਆਪਾਂ ਨੇ ਚੰਗੀ ਤਰ੍ਹਾਂ ਕੀਤਾ ਹੋਵੇ, ਕਵਿਤਾ ਪੜ੍ਹੀ ਹੋਵੇ। ਜੇ ਕਵਿਤਾ ਦੇ ਅਰਥ ਆਉਂਦੇ ਹੋਣ ਆਪਾਂ ਨੂੰ, ਫਿਰ ਬਹੁਤ ਸੌਖਾ ਰਹਿੰਦਾ ਕਰਨਾ, ਔਖਾ ਨਹੀਂ ਹੁੰਦਾ ਫਿਰ। ਇਸੇ ਕਰਕੇ ਮੈਂ ਕਰਵਾਉਣੀ ਹੁੰਨੀ ਆ ਸਾਰਾ ਸਿਲੇਬਸ। ਤਾਂ ਅੱਜ ਕਰਾਂਗੇ ਆਪਾਂ ਕਵਿਤਾ ਦੇ ਅਰਥ ਸ਼ੁਰੂ। ਪਹਿਲਾਂ ਆਪਾਂ ਲੇਖਕ ਜਿਹਨੇ ਕਵਿਤਾ ਲਿਖੀ ਆ ਉਹਦੇ ਬਾਰੇ ਜਾਣਨਾ ਜ਼ਰੂਰੀ ਹੁੰਦਾ। ਇਹਦੇ ਵਿੱਚੋਂ ਵੀ ਛੋਟੇ ਪ੍ਰਸ਼ਨ ਪੁੱਛੇ ਜਾਂਦੇ ਨੇ ਕਈ ਵਾਰ। ਹਾਂਜੀ, ਪਿਆਰਾ ਸਿੰਘ ਸਹਿਰਾਈ ਦਾ ਪੰਜਾਬੀ ਰਚਨਾ ਜਗਤ ਦੇ ਵਿੱਚ ਵਿਸ਼ੇਸ਼ ਸਥਾਨ ਹੈ। ਆਪ ਦੇ ਵਿੱਚ ਬਚਪਨ ਤੋਂ ਹੀ ਕਵਿਤਾ ਲਿਖਣ ਦੀ ਰੁਚੀ ਸੀ ਤੇ ਜਨਮ ਹੋਇਆ ਸੀ ਉਹਨਾਂ ਦਾ ਜ਼ਿਲ੍ਹਾ ਮਾਨਸਾ ਦੇ ਵਿੱਚ ਪਿੰਡ ਛਾਪਿਆਂ ਵਾਲੀ ਵਿਖੇ ਸੋਲਾਂ ਸਤੰਬਰ ਉੱਨੀ ਸੌ ਪੰਦਰਾਂ ਦੇ ਵਿੱਚ ਤੇ ਦੇਹਾਂਤ ਹੋਇਆ ਸੀ ਅਠਾਈ ਜਨਵਰੀ ਉੱਨੀ ਸੌ ਅਠਾਨਵੇਂ ਦੇ ਵਿੱਚ। ਮਾਤਾ ਜੀ ਮਹਿੰਦਰ ਕੌਰ ਅਤੇ ਪਿਤਾ ਕੇਹਰ ਸਿੰਘ ਸੀ ਉਹਨਾਂ ਦੇ। ਆਪ ਜੀ ਦੀ ਸਾਹਿਤਕ ਰੁਚੀ ਇੰਨੀ ਜ਼ਿਆਦਾ ਸੀ ਕਿ ਆਪ ਨੇ ਗ੍ਰਹਿਸਥ ਜੀਵਨ ਦੇ ਵਿੱਚ ਪ੍ਰਵੇਸ਼ ਹੀ ਨਹੀਂ ਕੀਤਾ, ਮਤਲਬ ਕਿ ਵਿਆਹ ਨਹੀਂ ਕਰਾਇਆ। ਕਾਲਜ ਪੱਧਰ ਦੀ ਵਿੱਦਿਆ ਬੀ ਏ ਤੱਕ ਹਾਸਲ ਕਰਨ ਤੋਂ ਬਾਅਦ ਆਪ ਨੇ ਐਕਟੀਵਿਟੀ ਸਕੂਲ ਪ੍ਰੀਤਨਗਰ ਦੇ ਵਿੱਚ ਅਧਿਆਪਨ ਕਿੱਤੇ ਨੂੰ ਅਪਣਾਇਆ, ਪਰ ਆਪ ਦੀ ਸਾਹਿਤਕ ਰੁਚੀ ਨੇ ਆਪ ਦੇ ਕਿੱਤੇ ਵਿੱਚ ਛੇਤੀ ਹੀ ਬਦਲਾਅ ਲੈ ਆਂਦਾ। ਇੱਕ ਸੁਤੰਤਰ ਲੇਖਕ ਦੇ ਤੌਰ ਤੇ ਪੱਤਰਕਾਰੀ ਵਿੱਚ ਸਵੀਅਤ ਦੇਸ਼ ਰਿਸਾਲੇ ਦੇ ਵਿੱਚ ਸਹਿ ਸੰਪਾਦਕ ਦੇ ਤੌਰ ਤੇ ਕਾਰਜ ਆਰੰਭ ਕੀਤਾ। ਆਪ ਜੀ ਵਿੱਚ ਦੇਸ਼ ਪਿਆਰ, ਸਦਭਾਵਨਾ ਅਤੇ ਚੜ੍ਹਦੀ ਕਲਾ ਦੀ ਸੋਚ ਨੇ ਆਪ ਜੀ ਨੂੰ ਪੰਜਾਬੀ ਦੇ ਸਿਰਮੌਰ ਲੇਖਕਾਂ ਦੇ ਵਿੱਚ ਖੜ੍ਹਾ ਕੀਤਾ। ਆਪ ਜੀ ਦੇ ਕਾਵਿ ਰਚਨਾ ਸੰਗ੍ਰਹਿ ਸਹਿਰਾਈ ਪੰਛੀ, ਤਾਰਿਆਂ ਦੀ ਲੋ, ਧਰਤੀ ਦੇ ਗੀਤ, ਮੇਰੀ ਕਵਿਤਾ ਦਾ ਸਫ਼ਰ ਅਤੇ ਵਣਤ੍ਰਿਣ ਆਦਿ ਪ੍ਰਸਿੱਧ ਹਨ। ਤੇ ਉਹਨਾਂ ਦੀਆਂ ਸਾਹਿਤਕ ਸਵੈ ਜੀਵਨੀ, ਆਤਮ ਕਥਾ ਤੇ ਚੋਣਵੀਂ ਕਵਿਤਾ ਤੇ ਵਾਰਤਕ, ਹੋਰ ਵੀ ਕਈ ਪੁਸਤਕਾਂ ਨੇ। ਤੇ ਜਿਹੜੀ ਹੁਣ ਪਲੱਸ ਟੂ ਦੇ ਸਿਲੇਬਸ ਦੇ ਵਿੱਚ ਹੈ ਉਹਨਾਂ ਦੀ ਕਵਿਤਾ ਹੈਗੀ ਆ ਵਣਤਰੀਨ ਕਾਵਿ ਸੰਗ੍ਰਹਿ ਦੇ ਵਿੱਚੋਂ ਹੈ ਇਹ। ਇਸ ਕਵਿਤਾ ਦੇ ਵਿੱਚ ਸਮੇਂ ਦੀ ਨਜ਼ਾਕਤ ਨੂੰ ਪਛਾਣਦਿਆਂ ਹੋਇਆਂ ਮਨੁੱਖ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਉਸਾਰੂ ਮੁੱਲ ਵਿਧਾਨ ਨੂੰ ਧਾਰਨ ਕਰਨਾ ਚਾਹੀਦਾ ਦੱਸਿਆ ਉਹਨਾਂ ਨੇ। ਉਹ ਮਨੁੱਖ ਨੂੰ ਚਾਹੀਦਾ ਕਿ ਸਦਾ ਹਿੰਮਤ, ਲਗਨ ਮਿਹਨਤ ਤੇ ਕਿਰਤ ਨੂੰ ਅਪਣਾ ਕੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਖੇੜੇ ਭਰੇ। ਹਾਂਜੀ, ਕਵਿਤਾ ਉਹਨਾਂ ਦੀ ਦੋਸਤਾ, ਕਵਿਤਾ ਦੀਆਂ ਸਤਰਾਂ ਪੜਾਂਗੇ ਪਹਿਲਾਂ ਆਪਾਂ। ਜ਼ਿੰਦਗੀ ਨੂੰ ਭਰ ਹੁੰਗਾਰਾ ਦੋਸਤਾ, ਤੱਕ ਜੁਗਾਂ ਦਾ ਇਸ਼ਾਰਾ ਦੋਸਤਾ, ਨਾਚ ਪੈਰਾਂ ਵਿੱਚ ਧੜਕੇ ਅੱਜ ਨਵਾਂ, ਅੰਗਾਂ ਵਿੱਚ ਕੋਈ ਹੁਲਾਰਾ ਦੋਸਤਾ, ਦੋ ਕਦਮ ਦੀ ਵਿੱਥ ਤੇ ਮੰਜ਼ਲ ਤੇਰੀ, ਤੁਰ ਜਰਾ ਹੋ ਕੇ ਕਰਾਰਾ ਦੋਸਤਾ, ਢਾਰਿਆਂ 'ਚੋਂ ਉੱਠ ਹੰਬਲਾ ਮਾਰ ਕੇ ਪਕੜ ਲੈ ਉੱਚਾ ਮੁਨਾਰਾ ਦੋਸਤਾ। ਇਹ ਕਵਿਤਾ ਹੈ ਜੀ ਉਹਨਾਂ ਦੀ, ਆਪਾਂ ਅਰਥ ਕਰਾਂਗੇ ਇਹਨਾਂ ਸਤਰਾਂ ਦੇ। ਅਰਥ ਪਤਾ ਹੋਣ ਫਿਰ ਲਿਖਣਾ, ਕੇਂਦਰੀ ਭਾਵ ਆਪਣੇ ਆਪ ਵੀ ਬੱਚਾ ਬਣਾ ਸਕਦਾ ਤੇ ਫਿਰ ਯਾਦ ਕੀਤਾ ਹੋਇਆ ਭੁੱਲਦਾ ਵੀ ਨਹੀਂ, ਇਸ ਕਰਕੇ ਜ਼ਰੂਰੀ ਨੇ ਅਰਥ। ਹਾਂਜੀ, ਇਹਦੇ 'ਚ ਕੀ ਕਹਿੰਦਾ ਕਵੀ? ਮਨੁੱਖ ਨੂੰ ਦੱਸਦਾ ਉਹ ਅੱਗੇ ਵਧਣ ਦੇ ਲਈ, ਮੰਜ਼ਿਲ ਸਰ ਕਰਨ ਦੇ ਲਈ ਹੱਲਾਸ਼ੇਰੀ ਦਿੰਦਾ ਇਹ 'ਚ ਕਵਿਤਾ ਦੇ ਵਿੱਚ ਸਾਰੀ 'ਚ। ਤੇ ਦੱਸਦਾ ਕਿ ਉਹਨਾਂ ਨੇ ਸਿਰਜਣਾਤਮਕ ਸ਼ਕਤੀ ਹੈ ਜਿਹੜੀ ਉਹ ਮਨੁੱਖ ਦੇ ਵਿੱਚ ਬਹੁਤ ਜ਼ਿਆਦਾ ਹੈ। ਕਵੀ ਮਨੁੱਖ ਨੂੰ ਕਹਿੰਦਾ ਕਿ ਉਤਸ਼ਾਹ ਭਰਪੂਰ ਹੋ ਕੇ ਜ਼ਿੰਦਗੀ ਨੂੰ ਹੁੰਗਾਰਾ ਭਰੇ ਤੇ ਦੇਖੇ ਕਿ ਸਮਾਂ ਉਸ ਨੂੰ ਨਵੀਆਂ ਪ੍ਰਾਪਤੀਆਂ ਕਰਨ ਲਈ ਇਸ਼ਾਰਾ ਕਰ ਰਿਹਾ ਹੈ। ਤੱਕ ਜੁਗਾਂ ਦਾ ਇਸ਼ਾਰਾ ਦੋਸਤਾ, ਨਾਚ ਪੈਰਾਂ ਵਿੱਚ ਧੜਕੇ ਅੱਜ ਨਵਾਂ। ਉਸ ਦੇ ਪੈਰਾਂ ਵਿੱਚ ਕੋਈ ਨਵਾਂ ਨਾਚ ਧੜਕਣਾ ਚਾਹੀਦਾ, ਅੰਗਾਂ ਵਿੱਚ ਕੋਈ ਹੁਲਾਰਾ ਦੋਸਤਾ, ਤੇ ਅੰਗਾਂ ਦੇ ਵਿੱਚ ਨਵਾਂ ਹੁਲਾਰਾ ਪੈਦਾ ਹੋਣਾ ਚਾਹੀਦਾ। ਦੋ ਕਦਮ ਦੀ ਵਿੱਥ ਤੇ ਮੰਜ਼ਿਲ ਤੇਰੀ, ਉਸ ਦੀ ਮਨ ਚਾਹੀ ਮੰਜ਼ਿਲ ਦੋ ਕਦਮਾਂ ਦੀ ਵਿੱਥ ਤੇ ਹੀ ਹੈ। ਤੁਰ ਜਰਾ ਹੋ ਕੇ ਕਰਾਰਾ ਦੋਸਤਾ, ਉਹ ਜਰਾ ਤੇਜ਼ ਰਫ਼ਤਾਰੀ ਦੇ ਨਾਲ ਤੁਰੇ। ਢਾਰਿਆਂ 'ਚ ਉੱਠ ਹੰਬਲਾ ਮਾਰ ਕੇ, ਉਹ ਢਾਰਿਆਂ ਦੇ ਵਿੱਚ ਜ਼ਿੰਦਗੀ ਨਾ ਗੁਜ਼ਾਰੇ। ਪਕੜ ਲੈ ਉੱਚਾ ਮੁਨਾਰਾ ਦੋਸਤਾ, ਸਗੋਂ ਉੱਠ ਕੇ ਹੰਬਲਾ ਮਾਰ ਕੇ ਆਪਣੀ ਮੰਜ਼ਿਲ ਦੇ ਉੱਚੇ ਮੁਨਾਰੇ ਨੂੰ ਫੜ ਲਵੇ, ਛੋਹ ਲਵੇ। ਠੀਕ ਹੈ ਜੀ। ਤੇ ਅਗਲਾ ਪੈਰਾ ਹੁਣ ਕਵਿਤਾ ਦਾ, ਉਹਦੇ ਅਰਥ ਕਰਾਂਗੇ। ਧੌਣ ਚੁੱਕ ਕੇ ਵੇਖ ਕਰਦਾ ਸੈਣਤਾਂ। ਕਵੀ ਮਨੁੱਖ ਨੂੰ ਕਹਿੰਦਾ ਕਿ ਉਹ ਅੱਗੇ ਵਧਣ ਦੀ ਲਈ ਲੱਕ ਬੰਨ੍ਹ ਲਵੇ, ਧੌਣ ਚੁੱਕ ਕੇ ਦੇਖੇ ਕਿ ਕਿਸਮਤ ਦਾ ਸਿਤਾਰਾ ਉਸ ਨੂੰ ਇਸ਼ਾਰੇ ਕਰਦਾ, ਤੇਰੀ ਹੋਣੀ ਦਾ ਇਸ਼ਾਰਾ ਦੋਸਤਾ। ਜ ਗਗਨ ਮੱਲੇ ਇਸ ਨੇ ਅੱਜ ਇਸ ਤਰ੍ਹਾਂ, ਇਸ ਜਗਮਗਾਉਂਦੇ ਸਿਤਾਰੇ ਨੇ ਆਕਾਸ਼ ਨੂੰ ਇਸ ਤਰ੍ਹਾਂ ਮੱਲਿਆ ਹੈ ਕਿ ਉਸ ਦੇ ਸਾਹਮਣੇ ਹਰ ਇੱਕ ਤਾਰਾ ਫਿੱਕਾ ਪੈ ਗਿਆ ਹੈ, ਫਿੱਕਾ ਪਿਆ ਹਰ ਇੱਕ ਤਾਰਾ ਦੋਸਤਾ। ਨਗਮਾ ਕਿਹੜਾ ਛਿੜਿਆ ਅੱਜ ਦਿਲ ਸਾਜ਼ ਤੇ, ਗੂੰਜਦਾ ਕਿਹੜਾ ਜੈਕਾਰਾ ਦੋਸਤਾ। ਉਹ ਸੁਣੇ ਕਿ ਅੱਜ ਦਿਲ ਦੇ ਸਾਜ਼ ਉੱਤੇ ਕਿਹੜਾ ਗੀਤ ਗੂੰਜ ਰਿਹਾ ਤੇ ਕਿਹੜਾ ਜੈਕਾਰਾ ਗੂੰਜ ਰਿਹਾ। ਸੀਮਾ ਨਹੀਂਓ ਤੇਰੀ ਕੋਈ ਆਖੋਂ, ਹੋਣ ਵਾਲਾ ਇਹ ਨਿਤਾਰਾ ਦੋਸਤਾ। ਹੁਣ ਇਹ ਫੈਸਲਾ ਹੋਣ ਵਾਲਾ ਕਿ ਉਸ ਦੇ ਅੱਗੇ ਵਧਣ ਦੀ ਕੋਈ ਹੱਦ ਨਹੀਂ ਹੈ। ਸੀਮਾ ਹੁੰਦੀ ਹੈ ਹੱਦ, ਉਹ ਜਿੰਨਾ ਚਾਹੇ ਅੱਗੇ ਵੱਧ ਸਕਦਾ ਹੈ। ਹੱਦ ਮਤਲਬ ਕਿ ਬਾਰਡਰ, ਵੀ ਉਹਦੀ ਕੋਈ ਵੀ ਸੀਮਾ ਨਹੀਂ ਹੈਗੀ ਵੀ ਉਹ ਇੰਨਾ ਕੁ ਹੀ ਅੱਗੇ ਜਾ ਸਕਦਾ। ਉਹਦੇ ਉਹ ਉਹਦੇ ਤੇ ਨਿਰਭਰ ਕਰਦਾ ਕਿ ਉਹ ਕਿੰਨਾ ਅੱਗੇ ਜਾਣਾ ਚਾਹੁੰਦਾ, ਕਿੰਨਾ ਮਰਜ਼ੀ ਅੱਗੇ ਜਾ ਸਕਦਾ ਉਹ।
ਅੱਗੇ ਹੈ ਜੀ ਤੀਜਾ ਪੈਰਾ। ਰਚਨਾ ਤੇਰੀ ਤੇਰੀ ਸਾਰੀ ਸਿਰਜਣਾ, ਤੇਰਾ ਹੀ ਸਗਲ ਪਸਾਰਾ ਦੋਸਤਾ। ਕਵੀ ਫੇਰ ਮਨੁੱਖ ਨੂੰ ਕਹਿੰਦਾ ਕਿ ਮਨੁੱਖ ਦੀਆਂ ਅੰਦਰਲੀਆਂ ਸਿਰਜਣਾਤਮਕ ਸ਼ਕਤੀਆਂ ਨੇ ਜਿਹੜੀਆਂ, ਉਹ ਸਾਰੇ ਸੰਸਾਰ ਦੀ ਰਚਨਾ ਉਸ ਦੀ ਹੋਈ ਹੈ, ਇਸ ਨੂੰ ਉਸਨੇ ਹੀ ਸਿਰਜਿਆ। ਸਾਰਾ ਸਗਲ ਪਸਾਰਾ, ਸਾਰਾ ਜੋ ਵੀ ਹੈਗਾ ਸਿਰਜਣਾ ਮਨੁੱਖ ਦੀ ਹੈ। ਕਿਰਤ ਦੀ ਕੁੱਖੋਂ ਹੀ ਸਭ ਕੁਝ ਜੰਮਿਆ, ਹੋਰ ਰਚ ਅੱਜ ਇੱਕ ਹੋਰ ਨਜ਼ਾਰਾ ਦੋਸਤਾ। ਇਹ ਸਾਰਾ ਪਸਾਰਾ ਉਸ ਦੀ ਕਿਰਤ ਨੇ ਹੀ ਸਿਰਜਿਆ। ਕਿਰਤ ਮਤਲਬ ਕੰਮ ਨੇ। ਧਾ ਕੇ ਪਾ ਲੈ ਇਸ ਨੂੰ ਗਲਵੱਕੜੀ, ਚੁੰਮ ਲੈ ਤੂੰ ਮੂੰਹ ਪਿਆਰਾ ਦੋਸਤਾ। ਧਾ ਕੇ ਹੁੰਦਾ ਅੱਗੇ ਵੱਧ ਕੇ, ਆਪਣੀ ਮਿਹਨਤ ਨਾਲ ਇੱਕ ਹੋਰ ਨਜ਼ਾਰਾ ਸਿਰਜ। ਉਸ ਦੌੜਦੇ ਭਵਿੱਖ ਨੂੰ ਗਲਵੱਕੜੀ ਪਾ ਲੈ ਤੇ ਉਸ ਦੇ ਪਿਆਰੇ ਮੂੰਹ ਨੂੰ ਚੁੰਮ ਲੈ। ਇਹ ਸੀ ਜੀ ਇੱਕ ਕਵਿਤਾ। ਇਹ ਜ਼ਰੂਰੀ ਹੁੰਦੇ ਨੇ ਅਰਥ ਕਰਨੇ, ਤੇ ਅਰਥ ਤੋਂ ਬਾਅਦ ਤੁਸੀਂ ਫਿਰ ਆਰਾਮ ਨਾਲ ਆਪਣਾ ਲਿਖ ਸਕਦੇ ਹੋ ਕੇਂਦਰੀ ਭਾਵ। ਆਉਂਦਾ ਤੁਹਾਨੂੰ ਪੇਪਰਾਂ ਦੇ ਵਿੱਚ ਕੇਂਦਰੀ ਭਾਵ ਹੀ ਹੁੰਦਾ। ਜਿਹੜੇ ਵੀ ਨਾਲ ਜੁੜੇ ਹੋ, ਚੈਨਲ ਸਬਸਕ੍ਰਾਈਬ ਕਰ ਲਓ ਜੇ ਨਹੀਂ ਕੀਤਾ, ਲਾਈਕ ਤੇ ਸ਼ੇਅਰ ਕਰ ਦਿਓ ਜੀ ਜ਼ਰੂਰ ਜੇ ਚੰਗਾ ਲੱਗਦਾ। ਪੂਰੇ ਨੰਬਰ ਆਉਂਦੇ ਨੇ ਜੇ ਚੰਗੀ ਤਰ੍ਹਾਂ ਕੀਤਾ ਹੋਵੇ ਸਿਲੇਬਸ, ਇਸ ਕਰਕੇ ਵਧੀਆ ਢੰਗ ਨਾਲ ਕਰਾਉਣ ਦੀ ਕੋਸ਼ਿਸ਼ ਕਰਦੀ ਹਾਂ, ਤੇ ਤੁਸੀਂ ਵੀ ਜੇ ਮਿਹਨਤ ਨਾਲ ਕਰੋਗੇ ਤਾਂ ਬਹੁਤ ਵਧੀਆ ਵਧੀਆ ਨੰਬਰ ਆਉਣਗੇ। ਹਾਂਜੀ, ਕੇਂਦਰੀ ਭਾਵ ਦੇ ਵਿੱਚ ਆਪਾਂ ਸਿਰਫ ਉਹਦਾ ਨਿਚੋੜ ਲਿਖਣਾ ਹੁੰਦਾ ਕਵਿਤਾ ਦਾ, ਪੂਰੀ ਦੇ ਅਰਥ ਨਹੀਂ ਲਿਖਣੇ ਹੁੰਦੇ, ਸਿਰਫ ਨਿਚੋੜ ਲਿਖਣਾ ਹੁੰਦਾ ਵੀ ਮੇਨ ਗੱਲ ਕੀ ਕਹੀ ਹੈ, ਉਹਦੇ ਹੀ ਨੰਬਰ ਹੁੰਦੇ ਨੇ। ਜੇ ਤੁਸੀਂ ਅਰਥ ਲਿਖੋਗੇ, ਕੇਂਦਰੀ ਭਾਵ ਵੱਡਾ ਕਰ ਦੋਗੇ, ਤਾਂ ਉਹਦੇ ਨੰਬਰ ਨਹੀਂ ਮਿਲਦੇ। ਇਸ ਗੱਲ ਦਾ ਖਾਸ ਧਿਆਨ ਰੱਖਣਾ ਹੁੰਦਾ। ਜੇ ਨੰਬਰ ਪੂਰੇ ਪੰਜ ਚੋਂ ਪੰਜ ਨੰਬਰ ਆ ਜਾਂਦੇ ਨੇ ਜੇ ਕੇਂਦਰੀ ਭਾਵ ਵਧੀਆ ਢੰਗ ਨਾਲ ਲਿਖਿਆ ਹੋਵੇ। ਕਿ ਜਿਵੇਂ ਹੁਣ ਪੂਰੇ ਜਪਜੀ ਸਾਹਿਬ ਦਾ ਕੇਂਦਰੀ ਭਾਵ ਮੂਲ ਮੰਤਰ ਹੈ, ਉਸੇ ਤਰ੍ਹਾਂ ਪੂਰੀ ਕਵਿਤਾ ਦਾ ਕੇਂਦਰੀ ਭਾਵ ਤਿੰਨ ਜਾਂ ਚਾਰ ਲਾਈਨਾਂ ਦੇ ਵਿੱਚ ਹੀ ਹੁੰਦਾ, ਵੱਡਾ ਨਹੀਂ ਹੁੰਦਾ। ਇਸ ਗੱਲ ਦਾ ਧਿਆਨ ਰੱਖਣਾ। ਤੇ ਕੇਂਦਰੀ ਭਾਵ ਲਿਖਾਂਗੇ ਹੁਣ ਆਪਾਂ। ਮਨੁੱਖ ਕਿਰਤ ਦੀਆਂ ਅਥਾਹ ਸਿਰਜਣਾਤਮਕ ਸ਼ਕਤੀਆਂ ਦਾ ਮਾਲਕ ਹੈ ਤੇ ਉਹ ਹੋਰ ਅੱਗੇ ਵੱਧ ਕੇ ਰਚਨਾ ਦਾ ਨਵਾਂ ਸੰਸਾਰ ਸਿਰਜ ਸਕਦਾ ਹੈ। ਮਤਲਬ ਇੰਨੀ ਕੁ ਗੱਲ ਕਹੀ ਹੈ ਕਵੀ ਨੇ ਉਹਦੇ ਵਿੱਚ, ਕਵਿਤਾ ਦੇ ਵਿੱਚ। ਇਹ ਆਪਾਂ ਮੇਨ ਲਿਖਣਾ। ਇਸ ਲਈ ਉਸਨੂੰ ਕੀ ਕਰਨਾ ਚਾਹੀਦਾ ਫਿਰ ਇਹਦੇ ਲਈ ਹੋਰ? ਇਸ ਲਈ ਉਸਨੂੰ ਹੋਰ ਉਤਸ਼ਾਹ ਤੇ ਜ਼ੋਰ ਨਾਲ ਅੱਗੇ ਵਧਦੇ ਜਾਣਾ ਚਾਹੀਦਾ ਹੈ। ਉਸ ਦਾ ਭਵਿੱਖ ਉਸ ਲਈ ਜਗਮਗਾ ਰਿਹਾ ਹੈ। ਉਸ ਨੂੰ ਅੱਗੇ ਵੱਧ ਕੇ ਉਸ ਦਾ ਪਿਆਰਾ ਮੂੰਹ ਚੁੰਮ ਲੈਣਾ ਚਾਹੀਦਾ ਹੈ। ਬਸ ਐਡਾ ਕੁ ਹੀ ਕੇਂਦਰੀ ਭਾਵ ਹੈ। ਜਿਹੜੇ ਵੀ ਨਾਲ ਜੁੜੇ ਹੋ ਜੀ, ਲਾਈਕ ਕਰ ਦਿਓ ਜੀ ਜੇ ਚੰਗਾ ਲੱਗ ਰਿਹਾ, ਤੇ ਕਮੈਂਟ ਕਰਕੇ ਦੱਸਿਓ ਕਿੱਥੋਂ ਜੁੜੇ ਹੋ। ਤੇ ਦੂਜਾ ਉਹ ਇੱਕ ਆਉਂਦੇ ਹੁੰਦੇ ਨੇ ਪਲੱਸ ਟੂ ਦੇ ਵਿੱਚ ਛੋਟੇ ਪ੍ਰਸ਼ਨਾਂ ਦੇ ਉੱਤਰ ਇਕੱਠੇ ਆਉਂਦੇ ਨੇ, ਉਹ ਪਹਿਲੇ ਦਸ ਕਹਾਣੀਆਂ ਚੋਂ, ਕਵਿਤਾਵਾਂ ਦੇ ਵਿੱਚੋਂ ਸਾਰੇ ਮਿਕਸ ਜੇ ਹੁੰਦੇ ਨੇ, ਤਾਂ ਹਰੇਕ ਕਵਿਤਾ ਦੇ ਆਪਾਂ ਨੂੰ ਨਾਲ ਕਰਨੇ ਜ਼ਰੂਰੀ ਹੁੰਦੇ ਨੇ ਤਾਂ ਜੋ ਚੰਗੀ ਤਰ੍ਹਾਂ ਯਾਦ ਹੋ ਜਾਣ।
ਪਹਿਲਾ ਪ੍ਰਸ਼ਨ ਹੈ ਜੀ, ਦੋਸਤਾ ਕਵਿਤਾ ਦਾ ਕਵੀ ਕੌਣ ਹੈ? ਤਾਂ ਕੀ ਉੱਤਰ ਲਿਖੋਗੇ? ਪਿਆਰਾ ਸਿੰਘ ਸਹਿਰਾਈ ਹੈ। ਸਾਰੇ ਕਵੀ ਤੁਹਾਨੂੰ ਜਿਹੜੀਆਂ ਕਵਿਤਾਵਾਂ ਦੇ ਦਿੱਤੇ ਹੋਏ ਨੇ, ਪਿਆਰਾ ਸਿੰਘ ਸਹਿਰਾਈ, ਹਰਭਜਨ ਸਿੰਘ, ਸ਼ਿਵ ਕੁਮਾਰ ਤੇ ਸੁਰਜੀਤ ਪਾਤਰ। ਤਾਂ ਦੋਸਤਾ ਕਵਿਤਾ ਕਿਹਨੇ ਲਿਖੀ ਹੈ? ਪਿਆਰਾ ਸਿੰਘ ਸਹਿਰਾਈ ਨੇ। ਦੂਜਾ ਪ੍ਰਸ਼ਨ ਹੈ ਜੀ, ਪਿਆਰਾ ਸਿੰਘ ਸਹਿਰਾਈ ਦੀ ਲਿਖੀ ਹੋਈ ਕਵਿਤਾ ਕਿਹੜੀ ਹੈ, ਜਾਂ ਤੁਹਾਡੀ ਪਾਠ ਪੁਸਤਕ ਦੇ ਵਿੱਚ ਪਿਆਰਾ ਸਿੰਘ ਸਹਿਰਾਈ ਦੀ ਕਵਿਤਾ ਦਾ ਸਿਰਲੇਖ ਕੀ ਹੈ? ਤਾਂ ਇਹਦਾ ਉੱਤਰ ਕੀ ਆ ਜਾਏਗਾ? ਦੋਸਤਾ। ਠੀਕ ਹੈ ਜੀ। ਉਲਟ ਕੇ ਮਤਲਬ ਕਿ ਪ੍ਰਸ਼ਨ ਥੋੜਾ ਘੁਮਾ ਕੇ ਵੀ ਪੁੱਛਿਆ ਜਾ ਸਕਦਾ ਹੁੰਦਾ, ਇਸ ਕਰਕੇ ਘਬਰਾਉਣਾ ਨਹੀਂ ਹੈ, ਉਹਨੂੰ ਧਿਆਨ ਨਾਲ ਦੇਖਣਾ ਪੁੱਛਿਆ ਕੀ ਹੈ ਤੇ ਫਿਰ ਉਹੀ ਉੱਤਰ ਦੇਣਾ। ਤੀਜਾ ਪ੍ਰਸ਼ਨ ਹੈ ਜੀ ਅੱਗੇ, ਕਵਿਤਾ ਦੋਸਤਾ ਦਾ ਨਵਾਂ ਨਾਚ ਸਰੀਰ ਦੇ ਕਿਸ ਅੰਗ ਦੇ ਵਿੱਚ ਧੜਕਦਾ? ਤਾਂ ਇਹਦਾ ਉੱਤਰ ਲਿਖਾਂਗੇ ਆਪਾਂ ਪੈਰਾਂ ਵਿੱਚ। ਠੀਕ ਹੈ ਜੀ, ਉਹਨੇ ਪਹਿਲੀਆਂ ਹੀ ਸਤਰਾਂ ਦੇ ਵਿੱਚ ਲਿਖਿਆ ਹੋਇਆ ਕਵਿਤਾ ਦੇ ਵਿੱਚ, ਆਪਾਂ ਦੇਖਾਂਗੇ ਪੈਰਾਂ ਦੇ ਵਿੱਚ ਕਿਹਾ। ਕਵਿਤਾ ਦੋਸਤਾ ਵਿੱਚ ਕਵੀ ਨੇ ਮਨੁੱਖ ਦੀ ਮੰਜ਼ਿਲ ਕਿੰਨੀ ਕੁ ਵਿੱਥ ਤੇ ਨਜ਼ਰ ਆਉਂਦੀ ਹੈ? ਦੋ ਕਦਮਾਂ ਤੇ। ਜਿੱਥੇ ਜਿਹੜੇ ਵੀ ਮਤਲਬ ਕਵਿਤਾ ਦੇ ਵਿੱਚ ਲਿਖਿਆ ਜਿੰਨਾ, ਉਹੀ ਆਪਾਂ ਲਿਖਣਾ ਹੁੰਦਾ ਉੱਤਰ। ਵੱਧ ਘੱਟ ਲਿਖਾਂਗੇ ਤਾਂ ਫਿਰ ਉਹਦਾ ਕੋਈ ਨੰਬਰ ਨਹੀਂ ਹੈ। ਜੋ ਕਿਤਾਬ ਦੇ ਵਿੱਚ ਦਿੱਤਾ ਉਹੀ ਉੱਤਰ ਦੇਣਾ ਆਪਾਂ। ਢਾਰਿਆਂ 'ਚ ਉੱਠ ਹੰਬਲਾ ਮਾਰ ਕੇ ਪਕੜ ਲੈ ਉੱਚਾ ਖਾਲੀ ਥਾਂ ਦੋਸਤਾ। ਹੁਣ ਇਹਦੇ ਵਿੱਚ ਕਵਿਤਾ ਦੇ ਵਿੱਚੋਂ ਸਤਰ ਹੈ ਇਹ, ਤੇ ਇਸੇ ਕਰਕੇ ਕਵਿਤਾ ਕਰਾਉਣੀ ਹੁੰਨੀ ਆ ਤਾਂ ਜੋ ਤੁਹਾਨੂੰ ਪਤਾ ਲੱਗ ਜਾਵੇ ਕਿ ਇੱਥੇ ਕੀ ਆਉਣਾ। ਤਾਂ ਇਹਨੂੰ ਆਪਾਂ ਪੂਰੀ ਕਰਨਾ, ਕੀ ਆਏਗਾ ਇੱਥੇ ਦੇਖਦੇ ਹਾਂ ਆਪਾਂ। ਢਾਰਿਆਂ 'ਚ ਉੱਠ ਕੇ ਹੰਬਲਾ ਮਾਰ ਕੇ ਪਕੜ ਲੈ ਉੱਚਾ ਮੁਨਾਰਾ ਆਏਗਾ ਇੱਥੇ ਸ਼ਬਦ, ਮੁਨਾਰਾ ਦੋਸਤਾ। ਪਿਆਰਾ ਸਿੰਘ ਸਹਿਰਾਈ ਦੀ ਕਵਿਤਾ ਦੋਸਤਾ ਅਨੁਸਾਰ ਮਨੁੱਖੀ ਹੋਣੀ ਦਾ ਸਿਤਾਰਾ ਧੌਣ ਚੁੱਕ ਕੇ ਸੈਨਤਾਂ ਕਰਦਾ ਹੈ, ਇਹ ਕਥਨ ਸਹੀ ਹੈ ਜਾਂ ਗਲਤ ਹੈ? ਤਾਂ ਇਹਦਾ ਉੱਤਰ ਕੀ ਹੈ ਕਿ ਹਾਂ, ਸੈਨਤਾਂ ਕਰਦਾ, ਇਸ ਕਰਕੇ ਇਹ ਉੱਤਰ ਇਹਦਾ ਸਹੀ ਹੈ ਕਿ ਸੈਨਤਾਂ ਕਰਦਾ। ਪਿਆਰਾ ਸਿੰਘ ਸਹਿਰਾਈ ਦੀ ਕਵਿਤਾ ਦੋਸਤਾ ਦੀ ਮੂਲ ਸੁਰ ਕੀ ਹੈ? ਮਤਲਬ ਕਿ ਮੂਲ ਸੁਰ ਕਹਿਣਾ ਕੀ ਚਾਹੁੰਦਾ ਕਵੀ, ਉਹ ਵਾਲਾ ਦੱਸਣਾ ਹੁੰਦਾ ਆਪਾਂ। ਤਾਂ ਮੂਲ ਸੁਰ ਕੀ ਹੈ ਇਹਦੇ ਵਿੱਚ ਉਹਨੇ ਪੁੱਛਿਆ, ਉਪਦੇਸ਼ਾਤਮਕ ਹੈ, ਵਿਆਖਿਆਤਮਕ ਹੈ, ਭਾਵਾਤਮਕ ਹੈ ਜਾਂ ਨਕਾਰਾਤਮਕ ਹੈ? ਇਹਦਾ ਉੱਤਰ ਆਏਗਾ ਉਪਦੇਸ਼ਾਤਮਕ ਹੈ। ਉਪਦੇਸ਼ਾਤ ਉਪਦੇਸ਼ ਦਿੱਤਾ ਨਾ ਇਹਦੇ ਵਿੱਚ। ਠੀਕ ਹੈ ਜੀ, ਇਹ ਸੀਗੇ ਤੁਹਾਡੇ ਪ੍ਰਸ਼ਨਾਂ ਦੇ ਉੱਤਰ। ਕਿੱਥੋਂ ਜੁੜੇ ਹੋ ਜੀ, ਕਮੈਂਟ ਕਰਕੇ ਦੱਸਿਓ। ਜੇ ਚੰਗਾ ਲੱਗਿਆ ਤਾਂ ਲਾਈਕ ਕਰ ਦਿਓ ਜ਼ਰੂਰ, ਤੇ ਅੱਗੇ ਕੀ ਕਰਨਾ ਚਾਹੁੰਦੇ ਹੋ ਉਹ ਜ਼ਰੂਰ ਦੱਸਿਓ। ਇਹਦੇ ਵਿੱਚ ਕੋਈ ਹੋਰ ਤੁਹਾਡਾ ਪ੍ਰਸ਼ਨ ਹੋਵੇ ਤਾਂ ਤੁਸੀਂ ਪੁੱਛ ਸਕਦੇ ਹੋ ਕਮੈਂਟ ਕਰਕੇ, ਤੁਹਾਡੇ ਕਮੈਂਟ ਦਾ ਮੈਂ ਜਵਾਬ ਜ਼ਰੂਰ ਦਵਾਂਗੀ। ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹਾਲੇ ਤੱਕ ਤਾਂ ਉਹ ਕਰ ਲਓ, ਤਾਂ ਜੋ ਇਸੇ ਤਰ੍ਹਾਂ ਦੀਆਂ ਵੀਡੀਓਜ਼ ਨੇ ਜਿਹੜੀਆਂ ਉਹ ਤੁਹਾਡੇ ਤੱਕ ਪਹੁੰਚਦੀਆਂ ਰਹਿਣ, ਕਿਉਂਕਿ ਮੈਂ ਹੁਣ ਸਾਰੇ ਸਿਲੇਬਸ ਕਵਰ ਕਰਾ ਕੇ ਫਿਰ ਪੇਪਰ ਹੱਲ ਕਰਾਵਾਂਗੀ। ਪੇਪਰ ਹੱਲ ਕਰਨ ਦੇ ਨਾਲ ਬੱਚਿਆਂ ਦਾ ਫਿਰ ਉਹਨਾਂ ਦੀ ਰੂਟੀਨ ਬਣ ਜਾਂਦੀ ਹੈ ਕਿ ਪੇਪਰ ਹੱਲ ਕਿਵੇਂ ਕਰਨਾ।
ਤੇ ਉਹਦੇ 'ਚ ਫਿਰ ਪ੍ਰੈਕਟਿਸ ਵੀ ਹੋ ਜਾਂਦੀ ਹੈ, ਫਿਰ ਘਬਰਾਉਂਦੇ ਨਹੀਂ ਬੱਚੇ ਪੇਪਰ ਦੇ ਵਿੱਚ। ਫਟਾਫਟ ਪੇਪਰ ਹੋਈ ਜਾਂਦਾ ਪ੍ਰੈਕਟਿਸ ਹੋਣ ਕਰਕੇ, ਫਿਰ ਉਹ ਆਪਣਾ ਪੇਪਰ ਦੇ ਵਿੱਚ ਜਾ ਕੇ ਵਧੀਆ ਢੰਗ ਨਾਲ ਆਪਣਾ ਪੇਪਰ ਹੱਲ ਕਰ ਲੈਂਦੇ ਨੇ। ਵਧੀਆ ਵਧੀਆ ਸਾਰੇ ਪੜ੍ਹੋ ਤੇ ਵਧੀਆ ਵਧੀਆ ਨੰਬਰ ਲਓ। ਸਮਾਂ ਜਿਹੜਾ ਪੱਕੇ ਪੇਪਰਾਂ ਦੇ ਵਿੱਚ ਥੋੜ੍ਹਾ ਹੀ ਰਹਿ ਗਿਆ। ਇਹਨਾਂ ਨੰਬਰਾਂ ਦੇ ਨਾਲ ਹੀ ਅੱਗੇ ਤੁਸੀਂ ਜ਼ਿੰਦਗੀ ਦੇ ਵਿੱਚ ਵਧੀਆ ਵਧੀਆ ਪੜ੍ਹਾਈ ਲੈਣੀ ਹੈ, ਵਧੀਆ ਕੰਮ ਕਰਨੇ ਨੇ। ਸੋ ਸਾਰਿਆਂ ਨਾਲ ਦੀ ਨਾਲ ਸ਼ੁਭ ਕਾਮਨਾਵਾਂ ਨੇ ਸਾਡੀਆਂ, ਵਧੀਆ ਬਣੋ ਸਾਰੇ। ਕੋਈ ਵੀ ਕੋਈ ਕੁਛ ਪੁੱਛਣਾ ਹੋਵੇ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਮੈਂ ਤੁਹਾਡੇ ਕਮੈਂਟ ਦਾ ਜਵਾਬ ਜ਼ਰੂਰ ਦੇਵਾਂਗੀ। ਕਿੱਥੋਂ ਜੁੜੇ ਹੋ ਜੀ, ਦੱਸਿਓ ਇਹ। ਤੇ ਸਾਰਿਆਂ ਨੂੰ ਫੇਰ ਤੋਂ ਦੁਬਾਰਾ ਰਿਕੁਐਸਟ ਆ, ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕਿ ਤੁਸੀਂ ਅੱਗੇ ਮੈਂ ਕੀ ਕਰਾ ਰਹੀ ਹਾਂ, ਤੁਹਾਡੇ ਤੱਕ ਪਹੁੰਚੀ ਜਾਵੇ ਇਨਫੋਰਮੇਸ਼ਨ। ਅੱਗੇ ਕੀ ਕਰਨਾ ਚਾਹੋਗੇ ਕਵਿਤਾਵਾਂ ਤੋਂ ਬਾਅਦ? ਹੁਣ ਪਹਿਲਾਂ ਮੈਂ ਕਵਿਤਾਵਾਂ ਹੀ ਪੂਰੀਆਂ ਕਰਾਵਾਂਗੀ, ਉਸ ਤੋਂ ਬਾਅਦ ਅੱਗੇ ਤੁਸੀਂ ਜੋ ਵੀ ਕਰਨਾ ਚਾਹੋ ਤਾਂ ਦੱਸ ਦਿਓ, ਉਹ ਜ਼ਰੂਰ ਕਰਾਵਾਂਗੀ। ਤੇ ਜੇ ਕਿਸੇ ਦੇ ਚੀਜ਼ ਦੇ ਵਿੱਚ ਕੋਈ ਪ੍ਰੋਬਲਮ ਹੈ, ਨਹੀਂ ਸਮਝ ਆਉਂਦੀ, ਤਾਂ ਉਹ ਵੀ ਤੁਸੀਂ ਦੱਸ ਸਕਦੇ ਹੋ। ਵੀਡੀਓ 'ਚ ਜੇ ਕੋਈ ਨਹੀਂ ਪਾਈ ਹੈਗੀ, ਫਿਰ ਉਸ ਹਿਸਾਬ ਨਾਲ ਉਹ ਕਰਾ ਦਾਂਗੀ, ਤੇ ਤੁਸੀਂ ਦੱਸਣਾ ਹੁਣ। ਹਾਂਜੀ, ਸਤਿ ਸ੍ਰੀ ਅਕਾਲ। ਠੀਕ ਹੈ ਜੀ, ਫੇਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜਿਹੜੇ ਵੀ ਚੈਨਲ ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।